ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਨਾਨਕ ਨਾਮ ਨਿਰੰਜਨ ਜਾਣਿਆ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਤੇ ਅੰਗਦ ਅੰਗ ਸੰਗ ਭਇ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਅ ਕਛ ਕਹੀ ਨਾ ਜਾਈ। ਸੋਢੀ ਸਕਲ ਸ੍ਰਿਸ਼ਟ ਧਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬੜਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੇ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਔਗਣਵੰਤੀ ਗੁਣ ਕੋ ਨਹੀਂ, ਬਹਿਣ ਨ ਮਿਲੈ ਹਦੂਰ। ਮਨਮੁਖ ਸ਼ਬਦ ਨ ਜਾਣਈ, ਅਵਗਣ ਸੋ ਪ੍ਰਭ ਦੂਰ। ਜਿਨੀ ਸੱਚ ਪਛਾਣਿਆ, ਸੱਚ ਰਤੇ ਭਰਪੂਰ। ਗੁਰ ਸਬਦੀ ਮਨ ਬੇਦਿਆ, ਪ੍ਰਭ ਪ੍ਰਭ ਮਿਲਿਆ ਆਪ ਹਦੂਰ।
ਔਗਣਵੰਤੀ ਗੁਣ ਕੋ ਨਹੀਂ, ਬਹਿ ਨ ਮਿਲੈ ਹਜ਼ੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ। ਬਾਦਸ਼ਾਹ ਨੇ ਅਪਾਰ ਕਿਰਪਾ ਰਹਿਮਤਾਂ ਕੀਤੀਆਂ, ਜੋ ਸਾਨੂੰ ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਪਰੰਤੂ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ ਹੈ, ਗੁਰੂ ਪਿਆਰੇ ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਹੀ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ ਕਿ ਆਪਣੇ ਮਨ ਦੇ ਵਿੱਚ ਵਿਚਾਰ ਕਰ ਲੈ। ਹੇ ਭਾਈ, ਤੂੰ ਆਪਣੇ ਮਨ ਦੇ ਨਾਲ ਵਿਚਾਰ ਕਰਨੀ ਕਰ ਕਿ ਸਤਿਗੁਰੂ ਦੀ ਸ਼ਰਨ ਤੋਂ ਬਿਨਾਂ ਕਿਸੇ ਨੇ ਵੀ ਪ੍ਰਮਾਤਮਾ ਨੂੰ ਨਹੀਂ ਲੱਭਾ। ਕਿ ਉਸ ਪਰਮੇਸ਼ਰ ਦੀ ਸੰਗਤ ਕਰਨ ਤੋਂ ਬਿਨਾਂ, ਉਸ ਗੁਰੂ ਦੀ ਸ਼ਰਨ ਆਇਆਂ ਤੋਂ ਬਿਨਾਂ ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਗੁਰੂ ਪਿਆਰੇ ਜਿੰਨਾ ਚਿਰ ਸਾਡੇ ਅੰਦਰ ਨਾਮ ਦਾ ਵਾਸਾ ਨਹੀਂ, ਅਸੀਂ ਮਨ ਕਰਕੇ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਜੁੜਦੇ, ਓਨਾ ਚਿਰ ਗੁਰੂ ਪਿਆਰਿਓ ਸਾਨੂੰ ਸੋਝੀ ਨਹੀਂ ਆਉਂਦੀ, ਸਿੱਖਿਆ ਨਹੀਂ ਆਉਣੀ। ਤੇ ਗਿਆਨ ਤੋਂ ਬਿਨਾਂ ਫਿਰ ਮਨੁੱਖ ਅਧੂਰਾ ਰਹਿ ਜਾਂਦਾ। ਇਸ ਲਈ ਪਾਤਸ਼ਾਹ ਕਹਿੰਦੇ ਕਿ ਆਪਣੇ ਮਨ ਦੇ ਨਾਲ ਵਿਚਾਰ ਕਰਨੀ ਕਰ ਕਿ ਤੂੰ ਸਤਿਗੁਰੂ ਦੀ ਸ਼ਰਨ ਆਇਆਂ ਤੋਂ ਬਿਨਾਂ ਤੈਨੂੰ ਪਰਮਾਤਮਾ ਨਹੀਂ ਲੱਭਣਾ। ਕਿਉਂਕਿ ਗੁਰੂ ਪਿਆਰਿਓ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਜਦ ਤੱਕ ਉਹ ਗੁਰੂ ਦੇ ਸ਼ਬਦ ਵਿੱਚ ਪਿਆਰ ਨਹੀਂ ਪਾਉਂਦਾ, ਉਸਦੇ ਮਨ ਵਿੱਚ ਵਿਕਾਰਾਂ ਦੀ ਮੈਲ ਨਹੀਂ ਉਤਰਦੀ। ਭਾਵ ਕਿ ਜਿਹੜਾ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਗੁਰੂ ਦੀ ਰਜ਼ਾ, ਗੁਰੂ ਦੇ ਹੁਕਮ ਤੋਂ ਬਾਹਰੀ ਹੋ ਕੇ ਚੱਲਦਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਜਿੰਨਾ ਚਿਰ ਉਹ ਮਨੁੱਖ ਗੁਰੂ ਦੇ ਸ਼ਬਦ ਦੇ ਨਾਲ ਪਿਆਰ ਨਹੀਂ ਪਾਉਂਦਾ, ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ, ਓਨਾ ਚਿਰ ਉਹਦੇ ਮਨ ਦੀ ਵਿਕਾਰਾਂ ਦੀ ਮੈਲ ਨਹੀਂ ਜਾ ਸਕਦੀ। ਤੇ ਗੁਰੂ ਦੀ ਰਜ਼ਾ ਵਿੱਚ ਹੀ ਆਪਣੇ ਅੰਤਰ ਆਤਮ ਜੀ ਟਿਕਿਆ ਹੈ, ਜੀਵਨ ਟਿਕਿਆ ਹੋਇਆ ਹੈ। ਭਾਵ ਕਿ ਮਨੁੱਖ ਭਟਕਣਾ ਤੋਂ ਵੀ ਬਚ ਜਾਂਦਾ ਹੈ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਵੀ ਪੀਂਦਾ ਹੈ, ਉਹਦੀ ਬਰਕਤ ਨਾਲ ਸੁੱਖ ਦਾ ਟਿਕਾਣਾ ਲੱਭ ਲੈਂਦਾ ਹੈ। ਗੁਰੂ ਪਿਆਰੇ, ਇਸ ਤਰ੍ਹਾਂ ਕਰਕੇ ਉਹਦਾ ਜੀਵਨ ਦਾ ਵੀ ਆਧਾਰ ਹੋ ਜਾਂਦਾ ਹੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਔਗਣਵੰਤੀ ਗੁਣ ਕੋ ਨਹੀਂ, ਬਹਿ ਨ ਮਿਲੈ ਹਦੂਰ।
ਫਿਰ ਗੁਰੂ ਦੇ ਪਿਆਰਿਓ, ਜਿਸ ਜੀਵ ਇਸਤਰੀ ਦੇ ਅੰਦਰ ਔਗਣ ਹੀ ਔਗਣ ਹਨ, ਗੁਣ ਕੋਈ ਵੀ ਨਹੀਂ, ਪਰ ਉਸ ਨੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਬੈਠਣਾ ਨਹੀਂ ਮਿਲਦਾ। ਭਾਵ ਕਿ ਉਸ ਨੂੰ ਪਰਲੋਕ ਦੇ ਅੰਦਰ ਗੁਰੂ ਦੀ ਹਜ਼ੂਰੀ ਦੇ ਅੰਦਰ ਉਸ ਨੂੰ ਥਾਂ ਨਹੀਂ ਮਿਲਦੀ। ਕਿ ਜਿਸ ਜੀਵ ਇਸਤਰੀ ਦੇ ਅੰਦਰ ਔਗਣ ਹੀ ਔਗਣ ਹਨ, ਕੋਈ ਗੁਣ ਨਹੀਂ ਉਸ ਦੇ ਅੰਦਰ, ਵਿਕਾਰਾਂ ਦੀ ਭਰੀ ਪਈ ਹੈ, ਮਾਇਆ ਮੋਹ ਦੇ ਵਿੱਚ, ਲਾਲਚ ਦੇ ਵਿੱਚ, ਹੰਕਾਰ ਹਉਮੈ ਦੇ ਵਿੱਚ ਵਸੀ ਪਈ ਹੈ। ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਿ ਭਾਈ ਉਸ ਨੂੰ ਪਰਮਾਤਮਾ ਦੀ ਹਜ਼ੂਰੀ ਦੇ ਅੰਦਰ ਵਿੱਚ ਬੈਠਣਾ ਨਹੀਂ ਮਿਲਦਾ।
ਮਨਮੁਖ ਸ਼ਬਦ ਨ ਜਾਣਈ, ਅਵਗਣ ਸੋ ਪ੍ਰਭ ਦੂਰ।
ਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਜੀਵ ਗੁਰੂ ਦੇ ਸ਼ਬਦ ਦੀ ਕਦਰ ਨਹੀਂ ਜਾਣਦਾ। ਫਿਰ ਜਿਹੜਾ ਆਪਣੇ ਮਨ ਦੇ ਪਿੱਛੇ ਲੱਗ ਤੁਰਨ ਵਾਲਾ ਹੈ, ਉਹ ਫਿਰ ਜੀਵ ਗੁਰੂ ਦੇ ਸ਼ਬਦ ਦੀ ਕਦਰ ਨਹੀਂ ਜਾਣਦਾ, ਔਗਣਾਂ ਦੇ ਕਾਰਨ ਉਹ ਪਰਮਾਤਮਾ ਨੂੰ ਕਿਤੇ ਦੂਰ ਹੀ ਜਾਪਦਾ ਹੈ। ਪਰ ਗੁਰੂ ਦੇ ਪਿਆਰ ਜਿਨ੍ਹਾਂ ਨੇ ਗੁਰੂ ਦੇ ਨਾਮ ਦੀ, ਗੁਰੂ ਦੇ ਸ਼ਬਦ ਦੀ ਕਦਰ ਨਾ ਜਾਣੀ, ਕਿੰਨਾ ਸੋਹਣਾ ਮਨੁੱਖਾ ਜੀਵਨ ਮਿਲਿਆ ਸੀ ਕਿ ਉਸ ਪਰਮੇਸ਼ਰ ਨੇ ਸਾਨੂੰ ਜੂਨਾਂ ਦੇ ਵਿੱਚੋਂ ਕੱਢ ਕੇ, ਭਟਕਣਾਂ ਦੇ ਵਿੱਚੋਂ ਕੱਢ ਕੇ ਮਨੁੱਖਾ ਦੇਹ ਦਿੱਤੀ ਸੀ। ਫਿਰ ਪਾਤਸ਼ਾਹ ਕਹਿੰਦੇ ਕਿ ਆਪਣੇ ਮਨ ਦੇ ਪਿੱਛੇ ਹੀ ਜੀਵ ਲੱਗਾ ਰਹਿੰਦਾ ਹੈ, ਗੁਰੂ ਦੇ ਸ਼ਬਦ ਦੀ ਕਦਰ ਨਹੀਂ ਜਾਣਦਾ ਕਿ ਜਨਮ ਕਿਵੇਂ ਮਿਲਿਆ ਹੈ, ਤੇ ਔਗਣਾਂ ਦੇ ਕਾਰਨ ਹੀ ਉਹ ਪਰਮਾਤਮਾ ਤੋਂ ਕਿਤੇ ਦੂਰ ਹੋ ਜਾਂਦਾ ਹੈ।
ਜਿਨੀ ਸੱਚ ਪਛਾਣਿਆ ਸੱਚ ਰਤੇ ਭਰਪੂਰ।
ਪਰ ਜਿਨ੍ਹਾਂ ਮਨੁੱਖਾਂ ਨੇ ਗੁਰੂ ਦੇ ਸ਼ਬਦ ਨੂੰ ਪਛਾਣ ਨਾ ਕੀਤਾ, ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਕਿ ਭਾਈ ਜਿਨ੍ਹਾਂ ਮਨੁੱਖਾਂ ਨੇ ਸਦਾ ਥਿਰ ਪਰਮਾਤਮਾ ਨੂੰ ਹਰ ਥਾਂ ਤੇ ਵਸਦਾ ਪਛਾਣ ਲਿਆ, ਉਹ ਸਦਾ ਹੀ ਥਿਰ ਪਰਮਾਤਮਾ ਦੇ ਪਿਆਰ ਦੇ ਵਿੱਚ ਰੰਗੇ ਗਏ। ਪਰ ਜਿਸ ਜੀਵ ਨੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਹਰ ਥਾਂ ਵਸਦਾ ਪਛਾਣ ਲਿਆ ਹੈ ਕਿ ਪਰਮਾਤਮਾ ਹਰ ਥਾਂ ਵਸ ਰਿਹਾ ਹੈ, ਹਰ ਥਾਂ ਉਹਦੀ ਜੋਤ ਵਿਆਪਕ ਰਹੀ ਹੈ, ਹਰ ਥਾਂ ਉਹ ਮੌਜੂਦ ਹੈ, ਜਿਸ ਨੇ ਵੀ ਹਿਰਦੇ ਘਰ ਵਿੱਚ ਪਛਾਣ ਲਿਆ, ਉਹ ਫਿਰ ਐਸਾ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਾ ਜਾਂਦਾ ਹੈ, ਐਸਾ ਉਸ ਨੂੰ ਨਾਮ ਦਾ ਰੰਗ ਚੜ੍ਹਦਾ ਹੈ ਕਿ ਉਹਦੇ ਜੀਵਨ ਦਾ ਆਧਾਰ ਹੋ ਜਾਂਦਾ ਹੈ।
ਗੁਰ ਸਬਦੀ ਮਨ ਬੇਧਿਆ, ਪ੍ਰਭ ਮਿਲਿਆ ਆਪ ਹਦੂਰ।
ਤੇ ਉਹਨਾਂ ਦਾ ਜਿਹੜਾ ਮਨ ਹੈ ਗੁਰੂ ਦੇ ਸ਼ਬਦ ਵਿੱਚ ਪਰੋਤਾ ਰਹਿੰਦਾ ਹੈ। ਫਿਰ ਗੁਰੂ ਦੇ ਪਿਆਰ ਜਿਹੜਾ ਉਹਨਾਂ ਦਾ ਮਨ ਹੈ ਸਦਾ ਹੀ ਪਰਮਾਤਮਾ ਦੇ ਸ਼ਬਦ ਵਿੱਚ ਜੁੜਿਆ ਰਹਿੰਦਾ ਹੈ, ਤੇ ਉਹਨਾਂ ਨੂੰ ਫਿਰ ਪਰਮਾਤਮਾ ਮਿਲ ਪੈਂਦਾ ਹੈ ਤੇ ਅੰਗ ਸੰਗ ਵਸਦਾ ਦਿਸਦਾ ਹੈ। ਫਿਰ ਉਹ ਆਪਣੇ ਅੰਗ ਸੰਗ ਜਾਣਦੇ ਹਨ ਕਿ ਪਰਮਾਤਮਾ ਸਾਡੇ ਸਦਾ ਹੀ ਅੰਗ ਸੰਗ ਹੈ। ਫਿਰ ਗੁਰੂ ਦੇ ਪਿਆਰੇ ਸੁਭਾਗ ਉਦੋਂ ਪ੍ਰਾਪਤ ਹੁੰਦਾ ਹੈ ਜਦੋਂ ਮਨੁੱਖਾਂ ਉਹਨਾਂ ਦੇ ਮਨ ਵਿੱਚ ਗੁਰੂ ਦੇ ਸ਼ਬਦ ਵਿੱਚ ਪਰੋਤਾ ਰਹਿੰਦਾ ਹੈ, ਜਿਸ ਨੂੰ ਪਰਮਾਤਮਾ ਮਿਲ ਪੈਂਦਾ ਹੈ। ਫਿਰ ਉਹ ਇਸ ਤਰ੍ਹਾਂ ਜਾਪਦਾ ਹੈ ਕਿ ਪਰਮਾਤਮਾ ਉਸ ਦੇ ਅੰਗ ਸੰਗ ਹੀ ਵਸ ਰਿਹਾ ਹੈ।
ਆਪੇ ਰੰਗਣ ਰੰਗਿਆਨ ਸਭ ਦੇ ਲਿਓਨ ਮਲਾਏ।
ਪਰ ਪਾਤਸ਼ਾਹ ਕਹਿੰਦੇ ਫਿਰ ਸਾਡੇ ਜੀਵਾਂ ਦੇ ਕੀ ਵਸ ਹੈ, ਜਿਨ੍ਹਾਂ ਜੀਵਾਂ ਨੂੰ ਪਰਮਾਤਮਾ ਨੇ ਆਪ ਹੀ ਸਾਧ ਸੰਗਤ ਵਿੱਚ ਰੱਖ ਕੇ ਨਾਮ ਵਿੱਚ ਰੰਗ ਦਿੱਤਾ, ਪਰ ਜਿਨ੍ਹਾਂ ਉੱਤੇ ਪਰਮੇਸ਼ਰ ਅਕਾਲ ਪੁਰਖ ਨੇ ਆਪ ਰਹਿਮਤ ਕਰ ਦਿੱਤੀ, ਉਹਨਾਂ ਨੂੰ ਗੁਰੂ ਦੀ ਸੰਗਤ ਵਿੱਚ ਰੱਖ ਕੇ ਐਸਾ ਨਾਮ ਦਾ ਪਿਆਰ ਦਾ ਰੰਗ ਰੰਗਿਆ ਹੈ, ਤੇ ਗੁਰੂ ਦੇ ਪਿਆਰ ਗੁਰੂ ਦੇ ਸ਼ਬਦ ਜੁੜ ਕੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਵੀ ਮਿਲਾ ਲਿਆ।
ਫਿਰ ਗੁਰੂ ਉਸ ਪ੍ਰਮਾਤਮਾ ਨੇ ਗੁਰੂ ਦੇ ਆਪਣੇ ਸ਼ਬਦ ਦੇ ਅੰਦਰ ਮਿਲਾ ਕੇ ਇਸ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਮਿਲਾ ਲਿਆ। ਫਿਰ ਜਿਨ੍ਹਾਂ ਨੂੰ ਪ੍ਰਮਾਤਮਾ ਦੀ ਰਹਿਮਤ ਹੋਈ, ਉਹ ਆਪ ਹੀ ਸਾਧ ਸੰਗਤ ਦੇ ਮਿਲਾ ਕੇ ਉਹਨਾਂ ਤੋਂ ਆਪ ਹੀ ਨਾਮ ਜਪਾ ਰਿਹਾ ਹੈ।
ਸੱਚਾ ਰੰਗ ਨ ਉਤਰੈ, ਜੋ ਸੱਚ ਰਤੇ ਲਿਵ ਲਾਏ।
ਫਿਰ ਜਿਹੜਾ ਮਨੁੱਖ ਸਦਾ ਥਿਰ ਪ੍ਰਮਾਤਮਾ ਦੀ ਸੁਰਤ ਜੋੜ ਕੇ ਨਾਮ ਰੰਗ ਨਾਲ ਰੰਗੇ ਜਾਂਦੇ, ਉਹਨਾਂ ਨੂੰ ਇਹ ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਕਦੇ ਨਹੀਂ ਉਤਰਦਾ। ਫਿਰ ਗੁਰੂ ਦੇ ਪਿਆਰ ਜਿਹੜਾ ਸੁਰਤੀ ਕਰਕੇ ਇਹ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿੱਤ ਭਾਏ। ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਉਸ ਪ੍ਰਮਾਤਮਾ ਦੇ ਨਾਮ ਦੇ ਵਿੱਚ ਸੁਰਤੀ ਕਰਕੇ ਜੁੜ ਜਾਂਦਾ ਹੈ, ਨਾਮ ਦੇ ਵਿੱਚ ਰੰਗਿਆ ਜਾਂਦਾ ਹੈ, ਫਿਰ ਗੁਰੂ ਦੇ ਪਿਆਰ ਉਹਨਾਂ ਦਾ ਇਹ ਸਦਾ ਥਿਰ ਰਹਿਣ ਵਾਲਾ ਰੰਗ ਕਦੇ ਨਹੀਂ ਉਤਰਦਾ। ਫਿਰ ਜਿਹੜਾ ਪਰਮੇਸ਼ਰ ਦਾ ਰੰਗ ਚੜ੍ਹ ਜਾਂਦਾ ਹੈ, ਉਸ ਨੂੰ ਫਿਰ ਕੋਈ ਨਹੀਂ ਉਤਾਰ ਸਕਦਾ। ਲਾਲ ਰੰਗ ਜਿਸ ਕੋ ਲੱਗਾ ਤਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਫਿਰ ਗੁਰੂ ਦੇ ਪਿਆਰੇ ਨਾ ਕੋਈ ਵਿਕਾਰਾਂ ਦੀ ਮੈਲ, ਕੋਈ ਨਾ ਮਾਇਆ ਦਾ ਮੋਹ ਉਸ ਨੂੰ ਪਰਮਾਤਮਾ ਦੇ ਰੰਗ ਨੂੰ ਲਾ ਸਕਦਾ ਹੈ। ਜਿਹੜੇ ਪਰਮਾਤਮਾ ਦੇ ਸੁਰਤੀ ਕਰਕੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਨਾਮ ਦੇ ਵਿੱਚ ਰੰਗੇ ਗਏ, ਫਿਰ ਗੁਰੂ ਦੇ ਪਿਆਰੇ ਉਹਨਾਂ ਦੇ ਪਰ ਕੋਈ ਮਾਇਆ ਦਾ, ਕੋਈ ਵਿਕਾਰਾਂ ਦਾ ਜੋ ਪ੍ਰਭਾਵ ਜ਼ੋਰ ਨਹੀਂ ਪਾ ਸਕਦਾ।
ਚਾਰੇ ਕੁੰਡਾ ਭਉ ਥਕੇ, ਮਨ ਮੁਖ ਬੂਝ ਨ ਪਾਏ।
ਤੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਮਾਇਆ ਦੀ ਖਾਤਰ ਚੌਹੀ ਪਾਸੇ ਭੜਕ ਭੜਕ ਕੇ ਥੱਕ ਜਾਂਦੇ, ਭਾਵ ਕਿ ਆਤਮਿਕ ਜੀਵਨ ਕਮਜ਼ੋਰ ਕਰ ਲੈਂਦੇ, ਉਹਨਾਂ ਨੂੰ ਸਹੀ ਜੀਵਨ ਰਾਹ ਤੋਂ ਸੂਝ ਹੀ ਨਹੀਂ ਪੈਂਦੀ। ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਕਿ ਭਾਈ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਜਿਹੜੇ ਮਾਇਆ ਦੀ ਖਾਤਰ ਚੌਹੀ ਪਾਸੇ ਭੜਕ ਭੜਕ ਕੇ ਥੱਕ ਜਾਂਦੇ, ਕਿ ਆਪਣੇ ਆਤਮਿਕ ਜੀਵਨ ਨੂੰ ਹੀ ਕਮਜ਼ੋਰ ਕਰ ਲੈਂਦੇ ਤੇ ਉਸ ਨੂੰ ਸਹੀ ਜੀਵਨ ਰਾਹ ਦੀ ਸੂਝ ਫਿਰ ਵੀ ਨਹੀਂ ਪੈਂਦੀ।
ਜਿਸ ਸਤਿਗੁਰ ਮੇਲੇ ਸੋ ਮਿਲੈ, ਸੱਚੈ ਸ਼ਬਦ ਸਮਾਏ।
ਤੇ ਗੁਰੂ ਪਿਆਰਿਓ, ਜਿਸ ਮਨੁੱਖ ਨੇ ਗੁਰੂ ਮਿਲਾਉਂਦਾ ਹੈ, ਉਹ ਪ੍ਰਮਾਤਮਾ ਪ੍ਰੀਤਮ ਵਿੱਚ ਮਿਲ ਪੈਂਦਾ ਹੈ। ਸੋ ਜਿਸ ਨੂੰ ਪਰਮੇਸ਼ਰ ਆਪ ਮਿਲਾ ਦਿੰਦਾ ਹੈ, ਉਹਨਾਂ ਨੂੰ ਫਿਰ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਵਿੱਚ ਲੀਨ ਰਹਿੰਦੇ। ਉਹ ਫਿਰ ਸਦਾ ਹੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਸਿਫਤ ਸਲਾਹ ਦੇ ਵਿੱਚ ਲੀਨ ਰਹਿੰਦੇ। ਪਰ ਜਿਨ੍ਹਾਂ ਨੂੰ ਪਰਮੇਸ਼ਰ ਆਪ ਮਿਲਾ ਦਿੰਦਾ ਹੈ, ਫਿਰ ਉਹ ਗੁਰੂ ਦੇ ਪਿਆਰੇ ਸਦਾ ਹੀ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਤੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਂਦੇ।
ਮਿੱਤਰ ਘਨੇਰੇ ਕਰ ਥਕੀ, ਮੇਰਾ ਦੁੱਖ ਕਾਟੈ ਕੋਏ।
ਤੇ ਗੁਰੂ ਪਿਆਰੇ, ਦੁਨੀਆਂ ਦੇ ਬਥੇਰੇ ਸੰਬੰਧੀਆਂ ਨੂੰ ਮਿੱਤਰ ਬਣਾ ਬਣਾ ਕੇ ਮੈਂ ਥੱਕ ਚੁੱਕਾ। ਕਿ ਸੰਸਾਰ ਦੇ ਉੱਤੇ, ਇਸ ਜਗਤ ਦੇ ਉੱਤੇ ਬਥੇਰੇ ਸੰਬੰਧੀਆਂ ਨੂੰ ਮੈਂ ਮਿੱਤਰ ਬਣਾ ਬਣਾ ਕੇ ਥੱਕ ਚੁੱਕਾ ਹਾਂ। ਮੈਂ ਸਮਝਦਾ ਹਾਂ ਕਿ ਕੋਈ ਸਾਕ ਸੰਬੰਧੀ ਮੇਰਾ ਦੁੱਖ ਕੱਟ ਸਕੇ। ਕਿ ਮੇਰਾ ਇਹ ਸਮਝਣਾ ਸੀ, ਮੇਰੀ ਇਹ ਸੂਝ ਸੀ ਕਿ ਕੋਈ ਸਾਕ ਸੰਬੰਧੀ ਹੀ ਮੇਰਾ ਇਹ ਦੁੱਖ ਕੱਟ ਸਕੇ। ਪਰ ਗੁਰੂ ਦੇ ਪਿਆਰੇ, ਜੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨ ਸਹਾਇ। ਪਰ ਜਿਸ ਨੂੰ ਪੂਰਬ ਜਨਮ ਦੇ ਸੰਜੋਗੀ ਮੰਨਦਾ ਸੀ, ਅੰਤ ਵਿੱਚ ਕਿਸੇ ਨੇ ਸਹਾਇ ਨਾ ਬਣਿਆ। ਜੈ ਮਾਤ ਪਿਤਾ ਸਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਇ। ਫਿਰ ਜਿਨ੍ਹਾਂ ਨੂੰ ਜਿਹੜੇ ਮਾਂ ਪਿਓ ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ ਆਪਣਾ ਜੀਵਨ ਸਾਕ ਸੰਬੰਧੀਆਂ ਨੂੰ ਇਹ ਜਾਣਦਾ ਕਿ ਮੇਰਾ ਇਹ ਦੁੱਖ ਦੂਰ ਕਰ ਦੇਣਗੇ, ਪਰ ਪਾਤਸ਼ਾਹ ਕਹਿੰਦੇ ਮਨ ਊਹਾ ਨਾਮ ਸੰਗ ਸਹਾਇ, ਉੱਥੇ ਪਰਮਾਤਮਾ ਦੇ ਨਾਮ ਨੇ ਸਹਾਈ ਹੋਣਾ ਹੈ, ਹੋਰ ਕਿਸੇ ਨੇ ਤੇਰੇ ਸਾਕ ਸੰਬੰਧੀ ਨੇ ਸਾਥ ਨਹੀਂ ਦੇਣਾ।
ਮਿਲ ਪ੍ਰੀਤਮ ਦੁੱਖ ਕਟਿਆ, ਸ਼ਬਦ ਮਿਲਾਵਾ ਹੋਏ।
ਪ੍ਰੀਤਮ ਪ੍ਰਮਾਤਮਾ ਨੂੰ ਮਿਲ ਕੇ ਦੁੱਖ ਕੱਟਿਆ ਜਾਂਦਾ ਹੈ, ਗੁਰੂ ਦੇ ਸ਼ਬਦ ਰਾਹੀਂ ਹੀ ਉਸ ਨਾਲ ਮਿਲਾਪ ਹੁੰਦਾ ਹੈ। ਫਿਰ ਗੁਰੂ ਦੇ ਪਿਆਰੇ, ਜਿਹਨੇ ਸਾਕ ਸੰਬੰਧੀਆਂ ਦੇ ਮੋਹ ਦੇ ਵਿੱਚ ਰੰਗਿਆ ਪਿਆ ਹੈ, ਜਗਤ ਸੰਸਾਰ ਦੇ ਸਾਕ ਸੰਬੰਧੀਆਂ ਦੇ ਵਿੱਚ ਐਸਾ ਰੰਗਿਆ ਪਿਆ ਹੈ, ਗੁਰੂ ਦੇ ਪਿਆਰੇ ਤੇਰਾ ਦੁੱਖ ਕੱਟਿਆ ਜਾਣਾ ਹੈ। ਪ੍ਰਮਾਤਮਾ ਨੂੰ ਮਿਲ ਕੇ ਤੇਰਾ ਦੁੱਖ ਹੀ ਕੱਟਿਆ ਜਾ ਸਕਦਾ ਹੈ, ਗੁਰੂ ਦੇ ਸ਼ਬਦ ਰਾਹੀਂ ਉਸ ਪ੍ਰਮਾਤਮਾ ਤੇਰਾ ਮਿਲਾਪ ਹੋ ਸਕਦਾ ਹੈ।
ਸੱਚ ਖਟਣਾ ਸਚ ਰਾਸ ਹੈ, ਸੱਚੇ ਸੱਚੀ ਸੋਏ।
ਫਿਰ ਜਿਹੜਾ ਮਨੁੱਖ ਸਦਾ ਥਿਰ ਪ੍ਰਮਾਤਮਾ ਦਾ ਰੂਪ ਹੋ ਜਾਂਦਾ, ਜਿਹੜਾ ਸਦਾ ਹੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਰੰਗਿਆ ਜਾਂਦਾ, ਤੇ ਉਹ ਸਦਾ ਥਿਰ ਪ੍ਰਮਾਤਮਾ ਦੇ ਨਾਮ ਦੇ ਵਿੱਚ ਖੱਟੀ ਕਮਾਈ ਕਰਦਾ ਤੇ ਨਾਮ ਹੀ ਉਸਦਾ ਸਰਮਾਇਆ ਬਣ ਜਾਂਦਾ ਤੇ ਉਸ ਨੂੰ ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਸੋਭਾ ਮਿਲਦੀ। ਫਿਰ ਗੁਰੂ ਦੇ ਪਿਆਰੇ ਜਿਹੜੇ ਸਦਾ ਹੀ ਸਿਰ ਰਹਿਣ ਵਾਲੇ ਪ੍ਰਮਾਤਮਾ ਦੇ ਰੂਪ ਹੋ ਜਾਂਦੇ ਤੇ ਸਦਾ ਸਿਰ ਪ੍ਰਮਾਤਮਾ ਦੇ ਨਾਮ ਦੀ ਖੱਟੀ ਕਮਾਈ ਕਰਦੇ, ਨਾਮ ਹੀ ਇਸ ਨੂੰ ਸਰਮਾਇਆ ਬਣ ਜਾਂਦਾ ਹੈ ਜੀਵਨ ਦਾ, ਤੇ ਸਦਾ ਹੀ ਕਾਇਮ ਰਹਿਣ ਵਾਲੇ ਪ੍ਰਮਾਤਮਾ ਦੀ ਸੋਭਾ ਕਰਦੇ।
ਸੱਚ ਮਿਲੇ ਸੇ ਨਾ ਵਿਛੜਹਿ, ਨਾਨਕ ਗੁਰਮੁਖ ਹੋਏ।
ਤੇ ਗੁਰੂ ਦੇ ਪਿਆਰਿਓ, ਗੁਰੂ ਦੇ ਸਨਮੁਖ ਹੋ ਕੇ ਜਿਹੜੇ ਮਨੁੱਖ ਸਦਾ ਥਿਰ ਪ੍ਰਮਾਤਮਾ ਨਾਲ ਮਿਲ ਜਾਂਦੇ, ਉਹ ਮੁੜ ਉਸ ਤੋਂ ਜੁਦਾ ਨਹੀਂ ਹੁੰਦੇ। ਫਿਰ ਜਿਹੜੇ ਗੁਰੂ ਦੇ ਰੋਜ਼ਾਨਾ ਸਨਮੁਖ ਹੁੰਦੇ, ਗੁਰੂ ਦੀ ਸ਼ਰਨ ਵਿੱਚ ਆਉਂਦੇ, ਫਿਰ ਸਦਾ ਥਿਰ ਪ੍ਰਮਾਤਮਾ ਦੇ ਨਾਲ ਮਿਲ ਜਾਂਦੇ, ਐਸਾ ਉਹ ਪ੍ਰਮਾਤਮਾ ਰੰਗ ਦੇ ਵਿੱਚ ਰੰਗੇ ਜਾਂਦੇ। ਫਿਰ ਬਾਦਸ਼ਾਹ ਕਹਿੰਦੇ ਕਿ ਭਾਈ ਉਹ ਮੁੜ ਉਸ ਤੋਂ ਜੁਦਾ ਨਹੀਂ ਹੁੰਦੇ, ਫਿਰ ਮੁੜ ਪ੍ਰਮਾਤਮਾ ਦੇ ਨਾਲ ਉਹਨਾਂ ਦਾ ਵਿਛੋੜਾ ਨਹੀਂ ਪੈਂਦਾ।
ਸ਼੍ਰੀ ਰਾਗ ਮਹੱਲਾ ਤੀਜਾ।
ਅੱਗੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਮਝਾਉਣਾ ਕਰ ਰਹੇ।
ਆਪੇ ਕਾਰਨ ਕਰਤਾ ਕਰੇ, ਸ੍ਰਿਸ਼ਟ ਦੇਖੈ ਆਪ ਉਪਾਏ।
ਤੇ ਆਪ ਹੀ ਜਗਤ ਦਾ ਮੂਲ ਰਚਦਾ ਹੈ, ਉਸ ਪਰਮਾਤਮਾ ਨੇ ਆਪ ਹੀ ਜਗਤ ਦਾ ਮੂਲ ਰਚਿਆ ਹੋਇਆ ਹੈ। ਫਿਰ ਜਗਤ ਨੂੰ ਪੈਦਾ ਕਰਕੇ ਆਪ ਹੀ ਉਸਦੀ ਸੰਭਾਲ ਵੀ ਕਰ ਰਿਹਾ ਹੈ, ਆਪ ਹੀ ਉਸਨੇ ਜਗਤ ਦਾ ਮੂਲ ਰਚਿਆ, ਆਪ ਹੀ ਜੀਵਾਂ ਨੂੰ ਪੈਦਾ ਕੀਤਾ ਤੇ ਆਪ ਹੀ ਸੰਭਾਲ ਕਰ ਰਿਹਾ ਹੈ। ਉਹਦੇ ਰੰਗਾਂ ਦਾ ਕੋਈ ਭੇਦ ਨਹੀਂ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਕਾ ਚੰਗੀ। ਫਿਰ ਗੁਰੂ ਦੇ ਪਿਆਰੇ ਉਹਦੇ ਰੰਗਾਂ ਨੂੰ, ਉਸੇ ਰੰਗਾਂ ਦਾ ਭੇਦ ਨਹੀਂ ਜਾਣਿਆ ਜਾ ਸਕਦਾ। ਉਸ ਕਰਤਾਰ ਪ੍ਰਮਾਤਮਾ ਨੇ ਆਪ ਹੀ ਜਗਤ ਦਾ ਮੂਲ ਰਚਦਾ ਹੈ ਤੇ ਆਪ ਹੀ ਫਿਰ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਉਹਨਾਂ ਦੀ ਸੰਭਾਲ ਵੀ ਕਰ ਰਿਹਾ ਹੈ।
ਸਭ ਏਕੋ ਇੱਕ ਵਰਤਦਾ, ਅਲਖ ਨ ਲਖਿਆ ਜਾਏ।
ਇਸ ਜਗਤ ਵਿੱਚ ਹਰ ਥਾਂ ਪ੍ਰਮਾਤਮਾ ਆਪ ਹੀ ਵਿਆਪਕ ਹੈ। ਉਹ ਪ੍ਰਮਾਤਮਾ ਹਰ ਥਾਂ ਤੇ ਵਸ ਰਿਹਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਫਿਰ ਗੁਰੂ ਦੇ ਪਿਆਰਿਓ, ਆਪ ਹੀ ਸਾਰੇ ਹਰ ਥਾਂ ਤੇ ਸਰਵ ਵਿਆਪਕ ਹੈ। ਫਿਰ ਵੀ ਉਹ ਜੀਵਾਂ ਨੂੰ ਸਮਝ ਨਹੀਂ ਆ ਸਕਦਾ ਕਿ ਉਹਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਫਿਰ ਗੁਰੂ ਦੇ ਪਿਆਰੇ ਇਸ ਜਗਤ ਵਿੱਚ ਹਰ ਥਾਂ ਤੇ ਕਰਤਾਰ ਪ੍ਰਮਾਤਮਾ ਸਰਵ ਵਿਆਪਕ ਹੈ। ਫਿਰ ਵੀ ਜੀਵਾਂ ਨੂੰ ਸਮਝ ਨਹੀਂ ਆ ਸਕਦੀ ਕਿ ਉਸ ਦੇ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਪ੍ਰਮਾਤਮਾ ਦੀ ਵਡਿਆਈ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਬੇਅੰਤ ਹੈ। ਸਮੇਂ ਸਮੇਂ ਦੇ ਨਾਲ, ਜੁਗ ਜੁਗਾਂ ਦੇ ਨਾਲ ਬੜੇ ਹੀ ਪੀਰ ਪੈਗੰਬਰ ਦੇਵੀ ਦੇਵਤਿਆਂ ਨੇ ਅਵਤਾਰ ਲਏ, ਪਰ ਗੁਰੂ ਦੇ ਪਿਆਰਿਓ ਕੋਈ ਵੀ ਪ੍ਰਮਾਤਮਾ ਦੀ ਵਡਿਆਈ ਨੂੰ ਬਿਆਨ ਨਾ ਕਰ ਸਕਿਆ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਸਾਰੇ ਜਗਤ ਦਾ ਮੂਲ ਹੈ, ਸਾਰੀ ਕਾਇਨਾਤ ਸਮੁੱਚੀ ਦਾ ਆਧਾਰ ਹੈ। ਇਸ ਲਈ ਉਹ ਸਾਰੇ ਥਾਂ ਤੇ ਹਰ ਥਾਂ ਤੇ ਸਰਵ ਵਿਆਪਕ ਹੈ, ਉਹ ਆਪ ਵਸ ਰਿਹਾ ਹੈ, ਉਹਦੇ ਸਰੂਪ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ।
ਆਪੇ ਪ੍ਰਭੂ ਦਿਆਲ ਹੈ, ਆਪੇ ਦੇ ਬੁਝਾਏ।
ਤੇ ਉਹ ਪ੍ਰਮਾਤਮਾ ਆਪ ਹੀ ਜਦੋਂ ਦਿਆਲ ਹੁੰਦਾ ਹੈ, ਆਪ ਇਸੇ ਜੀਵਨ ਸਮਝ ਬਖਸ਼ਦਾ ਹੈ। ਪਰ ਉਹ ਪ੍ਰਮਾਤਮਾ ਜਦੋਂ ਆਪ ਹੀ ਦਿਆਲ ਹੁੰਦਾ ਹੈ ਤੇ ਆਪ ਹੀ ਸਹੀ ਜੀਵਨ ਦਾ ਇਹ ਸਮਝ ਬਖਸ਼ ਦਿੰਦਾ ਹੈ, ਆਪ ਹੀ ਜੀਵਨ ਸਮਝ ਬਖਸ਼ਦਾ ਹੈ।
ਕਿਉਂਕਿ ਗੁਰੂ ਪਿਆਰੇ, ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ, ਮੂਲੋਂ ਨਾ ਬਾਕੀ। ਗੁਰੂ ਤੋਂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ ਤੇ ਗਿਆਨ ਤੋਂ ਬਿਨਾਂ ਧਰਮ ਦੇ ਵਿੱਚ ਟਿਕਾ ਨਹੀਂ ਬਣਦਾ। ਮਨੁੱਖ ਦੇ ਅੰਦਰ ਧਰਮ ਪ੍ਰਤੀ ਦ੍ਰਿੜਤਾ ਨਹੀਂ ਆਉਂਦੀ ਫਿਰ ਜੇ ਗੁਰੂ ਪਿਆਰੇ ਸਾਡੇ ਕੋਲ ਪ੍ਰਮਾਤਮਾ ਦੀ ਸੋਝੀ ਨਾ ਹੋਵੇ। ਇਸ ਲਈ ਪਾਤਸ਼ਾਹ ਕਹਿੰਦੇ ਕਿ ਆਪ ਹੀ ਜਦੋਂ ਦਿਆਲ ਹੁੰਦਾ ਹੈ ਉਹ ਪ੍ਰਮਾਤਮਾ, ਆਪ ਹੀ ਫਿਰ ਸਹੀ ਜੀਵਨ ਦੀ ਸਮਝ ਬਖਸ਼ ਦਿੰਦਾ ਹੈ, ਆਪ ਜੀਵਨ ਸੂਝ ਬਖਸ਼ਦਾ ਹੈ।
ਗੁਰਮਤੀ ਸਦ ਮਨ ਵਸਿਆ, ਸੱਚ ਰਹੇ ਲਿਵ ਲਾਏ।
ਫਿਰ ਗੁਰੂ ਦੇ ਪਿਆਰਿਓ, ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਗੁਰੂ ਦੀ ਮੱਤ ਦੀ ਬਰਕਤ ਨਾਲ ਪਰਮਾਤਮਾ ਵਸ ਪੈਂਦਾ ਹੈ, ਉਹ ਮਨੁੱਖ ਸਦਾ ਹੀ ਪਰਮਾਤਮਾ ਦੀ ਸੁਰਤ ਵਿੱਚ ਜੋੜੀ ਰੱਖਦੇ। ਫਿਰ ਜਿਹੜੇ ਮਨੁੱਖਾਂ ਦੇ ਮਨ ਵਿੱਚ ਗੁਰੂ ਦੀ ਮੱਤ ਦੇ ਅਨੁਸਾਰ ਬਰਕਤ ਨਾਲ ਪਰਮਾਤਮਾ ਵਸ ਪੈਂਦਾ ਹੈ, ਉਹ ਮਨੁੱਖ ਸਦਾ ਹੀ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਦੇ ਨਾਲ ਸੁਰਤੀ ਜੋੜੀ ਰੱਖਦੇ, ਉਹਨਾਂ ਦੀ ਫਿਰ ਸੁਰਤੀ ਸਦਾ ਪਰਮਾਤਮਾ ਦੇ ਨਾਲ ਜੁੜੀ ਰਹਿੰਦੀ ਹੈ। ਜਿਹੜੇ ਫਿਰ ਗੁਰੂ ਪਿਆਰੇ ਮਨ ਦੇ ਵਿੱਚ ਗੁਰੂ ਦੀ ਮੱਤ ਨੂੰ ਵਸਾ ਲੈਂਦੇ ਕਿ ਪਰਮੇਸ਼ਰ ਦੇ ਮਾਰਗ ਨੂੰ ਆਪਣੇ ਹਿਰਦੇ ਘਰ ਵਿੱਚ ਨਾਮ ਜਪਦੇ, ਜਿਹਦੀ ਬਰਕਤ ਨਾਲ ਉਸ ਨੂੰ ਇਹ ਸਦਾ ਹੀ ਜਿਹੜੀ ਸੁਰਤੀ ਹੈ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੀ।
ਮਨ ਮੇਰੇ ਗੁਰ ਕੀ ਮਨ ਲੈ ਰਜਾਏ।
ਮੇਰੇ ਮਨ ਗੁਰੂ ਦੇ ਹੁਕਮ ਵਿੱਚ ਤੁਰ, ਐਵੇਂ ਨਾ ਤੂੰ ਵਿਕਾਰਾਂ ਦੇ ਵਿੱਚ ਭੱਜਿਆ ਫਿਰ, ਜਗਤ ਦੇ ਮੋਹ ਦੇ ਵਿੱਚ ਨਾ ਭੱਜਿਆ ਫਿਰ। ਮੇਰਿਆ ਮਨਾ ਤੂੰ ਗੁਰੂ ਦੇ ਹੁਕਮ ਦੇ ਵਿੱਚ ਆ, ਹੁਕਮ ਨੂੰ ਗੁਰੂ ਦੇ ਮੰਨਣਾ ਕਰ।
ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ।
ਫਿਰ ਗੁਰੂ ਦੇ ਪਿਆਰਿਓ, ਜਿਹੜਾ ਮਨੁੱਖ ਗੁਰੂ ਦਾ ਹੁਕਮ ਮੰਨਦਾ ਹੈ, ਉਹਦਾ ਮਨ, ਉਸਦਾ ਸਰੀਰ ਸ਼ਾਂਤ ਹੋ ਜਾਂਦਾ ਹੈ, ਉਹਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ। ਫਿਰ ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਕਿ ਭਾਈ ਕਿ ਮੇਰੇ ਮਨਾਂ ਤੂੰ ਗੁਰੂ ਦੇ ਹੁਕਮ ਦੇ ਵਿੱਚ ਤੁਰਨਾ ਕਰ। ਫਿਰ ਜਿਹੜਾ ਗੁਰੂ ਦਾ ਹੁਕਮ ਮੰਨਦਾ ਹੈ, ਉਹਦਾ ਜਿਹੜਾ ਮਨ ਹੈ, ਸਰੀਰ ਹੈ, ਸ਼ਾਂਤ ਹੋ ਜਾਂਦਾ ਹੈ, ਉਹਨਾਂ ਦੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਐਸੀ ਜੀਵਨ ਕਾਲ ਦੇ ਅੰਦਰ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਦੀ ਰਜ਼ਾ ਦੇ ਅੰਦਰ, ਗੁਰੂ ਦੇ ਹੁਕਮ ਦੇ ਅੰਦਰ ਹੀ ਸਭ ਸੰਸਾਰ ਚੱਲ ਰਿਹਾ ਹੈ।
ਜੇ ਤੂੰ ਵੀ ਗੁਰੂ ਦੇ ਹੁਕਮ ਨੂੰ ਮੰਨ ਕੇ ਗੁਰੂ ਦੀ ਰਜ਼ਾ ਦੇ ਵਿੱਚ ਰਹੇਗਾ ਤਾਂ ਤੇਰੇ ਵੀ ਜੀਵਨ ਦਾ ਆਧਾਰ ਹੋ ਜਾਵੇਗਾ। ਜੇ ਆਪਣੇ ਮਨ ਦੇ ਪਿੱਛੇ ਹੀ ਭਟਕਦਾ ਰਹੇਗਾ ਤਾਂ ਗੁਰੂ ਦੇ ਪਿਆਰੇ ਵਿਕਾਰਾਂ ਦੇ ਵਿੱਚ ਫਸ ਜਾਏਗਾ ਤੇ ਵਿਕਾਰਾਂ ਦੇ ਫਸਿਆ ਸਾਰਾ ਜੀਵਨ ਤੇਰਾ ਬਤੀਤ ਹੋ ਜਾਵੇਗਾ। ਜਿਹੜੇ ਸਾਕ ਸੰਬੰਧੀਆਂ ਨੂੰ ਆਪਣੇ ਪੂਰਵ ਜਨਮ ਦੇ ਸੰਜੋਗੀ ਮੰਨਦਾ ਹੈ, ਇਹਨਾਂ ਦੇ ਵਿੱਚੋਂ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ। ਇਸ ਲਈ ਗੁਰੂ ਦੇ ਪਿਆਰਿਆ, ਤੂੰ ਪ੍ਰਮਾਤਮਾ ਦੇ ਨਾਮ ਦੇ ਨਾਲ ਸਾਂਝ ਪਾਉਣੀ ਕਰ, ਗੁਰੂ ਦੀ ਸ਼ਰਨ ਵਿੱਚ ਆ। ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿਹੜੇ ਮਾਂ ਪਿਓ ਧੀਆਂ ਪੁੱਤਾਂ ਨੂੰ ਆਪਣੇ ਪੂਰਬ ਜਨਮ ਕੇ ਸਹਿਯੋਗੀ ਮੰਨੀ ਬੈਠਾ ਹੈ, ਉੱਥੇ ਤੇਰੇ ਨਾਮ ਨੇ ਸਹਾਈ ਹੋਣਾ ਹੈ, ਇਹਨਾਂ ਵਿੱਚੋਂ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਇਸ ਲਈ ਗੁਰੂ ਦੀ ਸ਼ਰਨ ਵਿੱਚ ਆ ਕੇ ਪ੍ਰਮਾਤਮਾ ਦਾ ਨਾਮ ਜਪ, ਗੁਰੂ ਦੀ ਰਜ਼ਾ ਦੇ ਵਿੱਚ, ਗੁਰੂ ਦੇ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਰਹਿ ਕੇ ਉਸ ਪਰਮੇਸ਼ਰ ਦੀ ਵਡਿਆਈ ਕਰ, ਸੁਰਤੀ ਆਪਣੀ ਉਸ ਪ੍ਰਮਾਤਮਾ ਦੇ ਚਰਨਾਂ ਜੋੜਨੀ ਕਰ, ਤੇਰੇ ਵੀ ਜੀਵਨ ਦਾ ਆਧਾਰ ਹੋ ਜਾਵੇਗਾ। ਪਾਤਸ਼ਾਹ ਰਹਿਮਤਾਂ ਕਰਨ ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ। ਗੁਰੂ ਪਿਆਰੇ, ਸਾਨੂੰ ਵੀ ਸਮਝ ਆਵੇ ਕਿ ਅਸੀਂ ਵੀ ਗੁਰੂ ਵਾਲਿਆਂ ਦੇ ਲੜ ਲੱਗ ਕੇ ਆਪਣੇ ਜੀਵਨ ਦਾ ਆਧਾਰ ਕਰ ਲਈਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਗੁਰੂ ਸਮੱਤ ਬਖਸ਼ਣੀ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਮਨ ਮੇਰੇ ਗੁਰ ਕੀ ਮਨ ਲੈ ਰਜਾਏ, ਮਨ ਤਨ ਸੀਤਲ ਸਭ ਥੀਐ, ਨਾਮ ਵਸੈ ਮਨ ਆਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਨਾ ਸਕੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਾ ਪਿਆਣ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਪਿਆਣ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇ।